ਮਾਨਸਾ ਜ਼ਿਲ੍ਹੇ ਦੇ ਨੇੜਲੇ ਪਿੰਡ ਦੇ ਵਿੱਚ ਦੋ ਨੌਜਵਾਨ ਮੁੰਡਿਆਂ ਤੇ ਇੱਕ ਲੜਕੀ ਨੇ ਮਿਲ ਕੇ ਇੱਕ ਲੜਕੀ ਦੇ ਨਾਲ ਅਜਿਹੀ ਕਰਤੂਤ ਖਿੰਡਾ ਦਿੱਤੀ, ਜਿਸ ਤੋਂ ਬਾਅਦ ਇਹ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਆਇਆ। ਜੀ ਹਾਂ, ਦੱਸ ਦਈਏ ਕਿ ਪਿੰਡ ਦੇ ਹੀ ਦੋ ਨੌਜਵਾਨ ਮੁੰਡਿਆਂ ਦੇ ਵੱਲੋਂ ਤੇ ਇੱਕ ਲੜਕੀ ਦੀ ਸਹਿਮਤੀ ਦੇ ਨਾਲ ਇੱਕ ਲੜਕੀ ਦੇ ਨਾਲ ਬਲਾਤਕਾਰ ਕੀਤਾ ਗਿਆ, ਜਿਸ ਤੋਂ ਬਾਅਦ ਪੀੜਤ ਲੜਕੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਪਿੰਡ ਦੇ ਹੀ ਦੋ ਨੌਜਵਾਨਾਂ ਦੇ ਨਾਲ ਇੱਕ ਮਹਿਲਾ ਨੇ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਲੜਕੀ ਨੇ ਕਿਹਾ ਕਿ ਉਸ ਦੀਆਂ ਗਲਤ ਵੀਡੀਓਜ਼ ਬਣਾ ਕੇ ਉਸ ਨੂੰ ਅਕਸਰ ਹੀ ਬਲੈਕਮੇਲ ਕੀਤਾ ਜਾਂਦਾ ਸੀ ਕਿ ਇਸ ਦੀਆਂ ਤੇਰੀਆਂ ਵੀਡੀਓ ਨੈਟ ਤੇ ਵਾਇਰਲ ਕਰ ਦਿੱਤੀਆਂ ਜਾਣਗੀਆਂ।
ਮੇਰਾ ਪਿੰਡ ਰਾੜਾ ਤੇ ਸਾਡੇ ਗੁਆਂਢਣ ਨੇ ਸਾਡੀ ਗੱਲ ਕਰਾਈ ਸੀ, ਉਹਦਾ ਨਾਂ ਰਮਨ ਆ ਤੇ ਇੱਕ ਹੋਰ ਗੱਲ ਕਰਾਉਣ ਵਾਲਾ ਸੀ ਗੋਬਿੰਦ, ਉਹ ਵੀ ਸਾਡੇ ਗੁਆਂਢੀਆਂ ਦਾ ਤੇ ਜਿਨ੍ਹਾਂ ਨੇ ਉਹਨਾਂ ਨੇ ਆਪਦੇ ਘਰੇ ਬੁਲਾ ਕੇ ਸਾਡੇ ਨਾਲ ਗਲਤ ਕੰਮ ਕਰਵਾਇਆ ਤੇ ਕਹਿੰਦੇ ਜੇ ਤੂੰ ਨਾ ਵੀ ਕੁਛ ਕੀਤਾ ਤਾਂ ਉਹਨਾਂ ਨੇ ਗੰਦੀ ਵੀਡੀਓ ਬਣਾ ਕੇ ਕਹਿੰਦੇ ਤੇਰੇ ਨਾਲ ਤਾਂ ਘਰਦਿਆਂ ਨੂੰ ਦਿਖਾਵਾਂਗੇ, ਨਾਲੇ ਨੈੱਟ 'ਤੇ ਪਾਵਾਂਗੇ। ਨਾਲੇ ਉਹਨਾਂ ਨੇ ਉਸ ਰਾਤ ਉਹਨਾਂ ਨੇ ਆਪ ਧੱਕੇ ਨਾਲ ਲੈ ਕੇ ਗਏ ਘਰੋਂ ਉਠਾ ਕੇ।
ਕੀ ਕਿਸ ਦਿਨ ਦੀ ਗੱਲ ਹੈ ਇਹ?
22 ਤਰੀਕ।
22 ਤਰੀਕ ਦੀ। ਕੌਣ ਕੌਣ ਸੀਗਾ, ਕੀ ਕੀ ਨਾਮ ਨੇ ਉਹਨਾਂ ਦੇ?
ਰਮਨਦੀਪ ਕੌਰ, ਗੋਬਿੰਦ ਤੇ ਜਸਪ੍ਰੀਤ।
ਮੁੰਡੇ ਕੌਣ ਕੌਣ ਸੀਗੇ?
ਗੋਬਿੰਦ ਤੇ ਜਸਪ੍ਰੀਤ।
ਹਾਂਜੀ,
ਗੋਬਿੰਦ ਤੇ ਜਸਪ੍ਰੀਤ।
ਅੱਛਾ, ਕੀ ਕਹਿੰਦੇ ਸੀ, ਕੀ ਧਮਕੀ ਦਿੰਦੇ ਸੀਗੇ ਜਦੋਂ ਤੂੰ ਕਿਹਾ ਵੀ ਮੈਂ ਦੱਸੂਗੀ ਸਾਰਿਆਂ ਨੂੰ, ਤਾਂ ਕੀ ਧਮਕੀ ਦਿੰਦੇ ਸੀ?
ਤੇਰੀ ਵੀਡੀਓ ਨੈੱਟ 'ਤੇ ਪਾਵਾਂਗੇ ਤੇ ਜੇ ਤੂੰ ਨਾ ਵੀ ਕੁਛ ਕੀਤਾ ਤੈਨੂੰ ਮਾਰ ਦਾਂਗੇ।
ਅੱਛਾ, ਫਿਰ ਘਰਦਿਆਂ ਨੂੰ ਦੱਸਿਆ ਤੂੰ? ਕਦੋਂ ਦੱਸਿਆ ਘਰਦਿਆਂ ਨੂੰ?
ਉਸ ਰਾਤ ਨੂੰ ਪਤਾ ਲੱਗ ਗਿਆ ਸੀ।
ਕੀ ਮੰਗ ਕਰਦੇ ਹੋ ਤੁਸੀਂ?
ਜਿਨ੍ਹਾਂ ਨੇ ਮੇਰੇ ਨਾਲ ਇਹ ਸਭ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਜਿਹੜੀ ਪਹਿਲਾਂ ਜਿੱਥੋਂ ਸ਼ੁਰੂਆਤ ਚੱਲੀ ਹੈ, ਉਹਦੇ ਵਿੱਚ ਇੱਕ ਸਾਡੇ ਜਨਾਨੀ ਹੈ ਰਮਨਪ੍ਰੀਤ ਕੌਰ, ਉਹਦਾ ਕੰਮ ਹੀ ਇਹ ਧੰਦਾ ਚਲਾਉਣਾ, ਕੁੜੀਆਂ ਨੂੰ ਲਾਣਾ, ਕੁੜੀਆਂ ਬੁਲਾਉਣੀਆਂ, ਮੁੰਡਿਆਂ ਨੂੰ ਬੁਲਾਉਣਾ। ਉਹ ਚੀਜ਼ ਕਰਕੇ ਕੁੜੀ ਦੇ ਦੱਸਣ ਦੇ ਮੁਤਾਬਕ ਇਹ ਕੁੜੀ ਕਹਿੰਦੀ ਹੈ ਵੀ ਇੱਕ ਮਹੀਨਾ ਪਹਿਲਾਂ ਵੀ ਮੈਨੂੰ ਉਹਨੇ ਆਪਦੇ ਚੁਗਲ 'ਚ ਬੁਲਾਇਆ, ਨਾਲ ਉਹਨੇ ਹੱਥ ਪੈਰ ਮੇਰੇ ਫੜੇ ਅਤੇ ਦੋਵੇਂ ਮੁੰਡਿਆਂ ਨੂੰ ਬੁਲਾ ਕੇ ਬਲਾਤਕਾਰ ਕਰਿਆ ਅਤੇ ਨਾਲ ਵੀਡੀਓ ਵਗੈਰਾ ਬਣਾਈਆਂ ਗਈਆਂ। ਉਦੋਂ ਬਾਅਦ ਜਦੋਂ ਇਹ ਸਿਸਟਮ ਚੱਲੀ ਗਿਆ ਅਤੇ ਵੀਡੀਓ ਬਣਾਈ ਤਾਂ ਕੁੜੀ ਨੂੰ ਬਲੈਕਮੇਲ ਕਰਕੇ ਇਹਨੂੰ ਕਹਿੰਦੇ ਸੀ ਵੀ ਨਹੀਂ ਸੋਸ਼ਲ ਮੀਡੀਆ 'ਤੇ ਪਾਵਾਂਗੇ, ਵੀ ਭਾਈ ਜਾ ਸਾਡੇ ਕੋਲੇ ਆ। ਹੁਣ ਇਹ ਪਰਸੋਂ ਦੀ ਗੱਲ ਹੈ 22 ਤਰੀਕ ਦੀ ਦੁਬਾਰਾ, ਜਿਹਦੇ ਵਿੱਚ ਉਹਨਾਂ ਇਹ ਤਿੰਨ ਜਣੇ ਨੇ, ਰਮਨਪ੍ਰੀਤ ਕੌਰ ਆ ਅਤੇ ਜੱਸੀ ਸਿੰਘ ਹੈ ਅਤੇ ਇੱਕ ਮੁੰਡਾ ਹੈਗਾ ਗੋਬਿੰਦ ਸਿੰਘ, ਇਹ ਤਿੰਨਾਂ ਨੇ ਰਲ ਕੇ ਕਰਿਆ। ਅਤੇ ਜਿਹੜਾ ਹੁਣ ਪਰਸੋਂ ਦਾ ਕਾਂਡ ਹੈ ਉਹ ਹੈਗਾ ਆਪਣਾ 10 ਕੁ ਵਜੇ ਦਾ ਟਾਈਮ ਸੀਗਾ ਸ਼ਾਇਦ ਜਦੋਂ ਸਾਨੂੰ ਫੋਨ ਗਿਆ ਵੀ ਆਹ ਗੱਲ ਹੋਈ ਹੈ। ਉਹ ਬੁਲਾ ਕੇ ਜਿਹੜੀ ਰਮਨਪ੍ਰੀਤ ਕੌਰ ਹੈ ਇਹਨੂੰ ਘਰੋਂ ਬੁਲਾ ਕੇ ਲਗਾਈ ਹੈ ਕੁੜੀ। ਫਿਰ ਉੱਥੇ ਕੋਈ ਬਾਦੀਆਂ ਸਾਡੇ ਉੱਥੇ ਇਹਦੇ ਨਾਲ ਸਾਰੀ ਜ਼ਬਰਦਸਤੀ ਕਰੀ ਹੈ। ਜਿਹੜਾ ਵਿੱਚ ਇਹ 'ਚ ਮੇਨ ਮਾਈਂਡ ਹੈ ਸਾਡਾ ਰਜਿੰਦਰ ਸਿੰਘ ਰੁੱਬੀ ਹੈ, ਉਹਦੇ ਕਹਿਣ ਤੇ ਹੀ ਸਾਰਾ ਕੁਝ ਹੋ ਰਿਹਾ।
ਉਧਰ ਇਸ ਮਾਮਲੇ ਦੇ ਵਿੱਚ ਮਹਿਲਾ ਪੁਲਿਸ ਅਧਿਕਾਰੀ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੈਡਮ, ਅੱਜ ਕੀ ਤੁਹਾਡੇ ਕੋਲ ਮਸਲਾ ਆਇਆ ਤੇ ਕੀ ਕਾਰਵਾਈ ਜਿਹੜੀ?
ਇੱਕ ਲੜਕੀ ਹੈ ਜੀ ਨਾਬਾਲਗ, ਤੇ ਉਹਦਾ ਹੁਣ ਮੈਡੀਕਲ ਵਗੈਰਾ ਹੋਣਾ ਹੈ ਜੀ, ਰੇਪ ਕੇਸ ਹੈ ਤੇ ਉਹਦੇ ਬਿਆਨ ਬੂਨ ਵਗੈਰਾ ਲਿਖ ਲਏ ਹੈ ਜੀ, ਤੇ ਜੋ ਵੀ ਹੋਊਗੀ ਅਗਲੀ ਕਾਰਵਾਈ ਅਸੀਂ ਕਰਾਂਗੇ, ਬੰਦੇ ਗ੍ਰਿਫਤਾਰ ਕਰਾਂਗੇ ਕੁੜੀ ਨੂੰ।
ਕਾਗਜ਼ਾਂ ਮੁਤਾਬਕ ਕਿੰਨੀ ਉਮਰ ਆ ਉਹਦੀ?
ਉਹਦੀ ਉਮਰ ਹੈਗੀ ਹੈ 15 ਸਾਲ।
ਖੈਰ, ਦੇਖਿਆ ਜਾਵੇ ਤਾਂ ਅਜਿਹੇ ਦਰਿੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਜਿਹੜੇ ਕਿ ਹਵਸ ਦੇ ਭੁੱਖੇ ਕਿਸੇ ਦੀ ਵੀ ਲੜਕੀ ਨੂੰ ਆਪਣੀ ਦਰਿੰਦਗੀ ਦਾ ਸ਼ਿਕਾਰ ਬਣਾਉਂਦੇ ਨੇ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।